ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੱਝਾਂ ਨਵ੍ਹਾਈਆਂ ਨੂੰ 20 ਦਿਨ ਹੋ ਗਏ।
ਉਹ ਵੀ ਮੈਂ ਨਵ੍ਹਾ ਦਿੱਤੇ ਉਹਦੇ। ਉਹ ਇਹ ਨਵ੍ਹਾਉਂਦੀ ਦੀ ਅੱਜ ਲੱਗੀ ਆ ਹੁਣ।
ਅੱਜ ਟਾਈਮ ਆ ਜਿਹੜਾ ਹੁਣ 8 ਵੱਜ ਗਏ, 8:15 ਹੋ ਗਏ ਤੇ ਮੈਂ ਕਿਹਾ ਮੱਝਾਂ ਨਵ੍ਹਾਉਣੀਆਂ ਨੇ, ਮੇਰੇ ਨਾਲ ਬਣਾ ਦਿਓ। ਤੇ ਉਹ ਹੁਣ ਲਾਈਟ ਵਗ ਗਈ। ਮੋਟਰ ਛੱਡੀ ਤੇ ਹਜੇ ਨਿੱਘਾ ਪਾਣੀ ਆ ਰਿਹਾ ਟੈਂਕੀ 'ਚ। ਜਦੋਂ ਠੰਡਾ ਪਾਣੀ ਆਉਣੋਂ ਹਟ ਲੱਗ ਗਿਆ, ਫਿਰ ਆਪਾਂ ਉਹ ਕਰ ਦਾਂਗੇ। ਲਾਈਟ ਭੱਜ ਗਈ। ਇਹਨਾਂ ਨੇ ਆਹ ਝੋਟੀ ਖੋਲ੍ਹ ਲਿਆਂਦੀ ਪਹਿਲਾਂ। ਮੈਂ ਕਿਹਾ ਨਵ੍ਹਾ ਕੇ ਤੇਲ ਜਿਹਾ ਲਾ ਦਾਂਗੇ। 20 ਦਿਨ ਹੋ ਗਏ ਸਾਡੀਆਂ ਮੱਝਾਂ ਨਵ੍ਹਾਈਆਂ ਨੂੰ। ਆਹ ਪਿੰਡਾ ਜਿਹਾ ਉਹ ਹੋ ਗਿਆ ਇਹਦਾ, ਰੁੱਖਾ ਜਿਹਾ। ਕੌਲੀ ਤੇਲ ਦੀ ਲਾਵਾਂਗੇ ਇਹਦੇ ਤੇ। ਇਹਦੇ ਤਾਂ ਖੋਪੇ ਦਾ ਤੇਲ ਲਾਉਣਾ ਪਊ, ਜ਼ਖਮ ਹੋ ਗਏ। ਆਹ ਦੇਖੀ, ਇਸ ਤਰ੍ਹਾਂ ਹੋ ਗਏ। ਕਿਉਂ ਨਵ੍ਹਾਉਣ ਦੇ ਤੋੜੇ ਹੋ ਗਏ ਸਰਦੀਆਂ 'ਚ ਬਹੁਤ।
ਮੈਂਸ ਰਹਿ ਗਈ ਹੁਣ।
ਵਿਹੜੇ ਦਾ ਨਾਸ ਮਾਰ ਸਾਡੇ ਮੱਝਾਂ ਨੇ।
ਆ ਦੇਖ ਵਿਹੜੇ ਚ ਆਹ ਬਾਗੀ ਗੇੜੇ ਦੇ ਤੇ ਆਹ ਦੇਖ, ਆਹ ਗੇੜੇ ਦੇ ਦੇ ਕਿਵੇਂ ਕਰਤਾ। ਭੱਜ ਭੱਜ ਰੇਸ ਦੇ ਕੇ ਨਾ ਸਾਰਾ ਵਿਹੜਾ ਵੱਟਤਾ। ਦੇਖ, ਉਹਨਾਂ ਨੇ ਦੇਖ ਕਿਵੇਂ ਖੌਰੂ ਵੱਟ ਰੱਖਿਆ ਨਹਾਤੀਆਂ ਕਰਕੇ।
ਜਾਂਦੀਆਂ ਸੀ, ਥੱਕ ਕੇ ਘਰੇ ਆ ਕੇ ਬਹਿ
ਹਾਂ, ਆਹ ਲਵੋ ਲਵੋ ਸਾਰੇ। ਉਹ ਵੱਡੀ ਮੈਂਸ ਬੇਰ ਖਾ ਗਈ ਆ ਕੇ, ਬੇਰ ਨੂੰ ਸਿੱਧੀ ਭੱਜ ਕੇ ਲੱਗ ਗਈ, ਚਿੰਬੜ ਗਈ। ਤੋੜੇ ਹੋਏ ਨਹੀਂ ਖਾਧੇ, ਬੇਰ ਤੋਂ ਤਾਜ਼ੇ ਖਾਂਦੀ ਤੀ ਉਹ।
ਜੋ ਸੁੱਕ ਗਿਆ ਪਿੰਡਾ, ਲਾ ਦਾਂਗੇ ਤੇਲ।
ਹਾਂਜੀ, ਮੈਂ ਉਹਨਾਂ ਦੇ ਜਾਇਆ ਮਾਂ ਕੀ ਖਾਊਂ ਫੁੱਲਾਂ ਤੇ। ਫਿਰ ਮੈਂ ਹੁਣ ਇੱਧਰ ਨੂੰ ਵਿਹਲਾ ਹੂੰ, ਉਦੋਂ ਫੁੱਲਾਂ ਵਾਲੇ ਨਾ ਆ ਜਾਣ। ਹੈਂ? ਜੇ ਤਾਂ ਨਾ ਬੋਲਿਆ ਫਿਰ ਖਾ ਜੂ, ਜੇ ਰੇੜੂ ਚ ਬੋਲਤਾ ਫਿਰ ਜਾਣਾ ਪਊ ਮੈਨੂੰ।
ਕੀ ਦਮ ਚੜ੍ਹ ਗਿਆ।
ਮੈਸਾਂ ਦਾ ਕੰਮ ਦੇਖੋ, ਵਿਹੜੇ ਦਾ ਕੀ ਹਾਲ ਕਰਿਆ ਮੈਸਾਂ ਨੇ। ਜੰਮਿਆ ਜਮਾਇਆ ਵਿਹੜਾ ਵੱਟਤਾ, ਵੇ ਟਰੈਕਟਰ ਵਾੜਤਾ, ਵੇ ਫਲਾਨਾ ਕੁਛ ਕਰਤਾ। ਅੱਜ ਅੱਗੇ ਕਰਦੇ ਹੁੰਦੇ, ਵੇ ਟਰੈਕਟਰ ਨਾਲ ਵਿਹੜਾ ਪੱਟਤਾ, ਐ ਕਰਤਾ। ਉਹ ਦੇਖ ਕੀ ਹਾਲ ਕਰਿਆ।
ਬੁਰਾ ਲੱਗਦਾ ਹੈ।
ਬੁਰਾ ਲੱਗਦਾ ਹੈ।
ਹੋਰ ਮੈਂ ਸੰਭਰਾ ਕੇ ਦੁਬਾਰਾ ਸੰਭਰੂ ਜਦੋਂ ਮੈਂ ਸਾਰਾ ਸੈੱਟ ਸੰਭਰਿਆ ਨਵਾ ਕੇ ਮੈਂ ਬਾਗੇ ਮੈਨੂੰ ਇੰਨਾ ਟਾਈਮ ਲੱਗ ਗਿਆ ਨਾ ਤੇ ਵਿਹੜਾ ਸਾਫ਼ ਕੀਤਾ ਮੈਂ। ਮੈਂ ਅੰਦਰੋਂ ਮੱਝਾਂ ਥੱਲੋਂ ਸਫਾਈ ਕਰੀ ਹੈਗੀ। ਹੁਣ ਤੇਰੇ ਖੁਰਲੀਆਂ ਰਹਿ ਗਈਆਂ, ਉਹ ਸਾਫ਼ ਕਰ ਲਈ। ਖੁਰਲੀਆਂ ਨੂੰ ਹਵਾ ਲੱਗ ਹੈ।
ਮੈਂ ਕੱਖ ਪਾਉਣਾ ਬਸ। ਕੱਖ ਪਾ ਕੇ ਨਹਾਉਂਗਾ।
ਜਾਣਾ ਕਿਤੇ?
ਭੋਗ ਤੇ ਜਾਊਂ ਉਹਨਾਂ ਦੇ।
ਹਾਂ ਸੱਚ, ਉਹ ਬੇਬੇ ਦਾ ਭੋਗ ਆ।
ਹੋਰ।
ਪ੍ਰੋਗਰਾਮ ਹੀ ਲੋਟ ਆਉਂਦੇ। ਉਹ ਗੀਜ਼ਰ ਦੀ ਸੁੱਚ ਫਿਰ ਬੰਦ ਕਿਹਨੇ ਕਰੀ ਹੈ?
ਮੈਂ।
ਤੇ ਬੰਦ ਕਿਉਂ ਕਰੀ ਹੈ ਭਾਈ? ਮੈਂ ਤਾਂ ਅੱਧਿਆਂ ਨੇ ਜਾਣਾ ਭੁੱਲ ਹੀ ਜਾਵਾਂ, ਤੁਸੀਂ ਬਾਬਾ ਭੁੱਲਦੇ ਨਹੀਂ ਹੈਗੇ।
ਲੈ, ਐਂ ਭੁੱਲ ਜਾ, ਜਦੋਂ ਅਗਲਾ ਕਹਿ ਕੇ ਜਾਂਦਾ ਥੋੜੀ ਭੁੱਲਿਆ ਜਾਊ ਐ।
ਚਾਚੂ ਉਹ ਕਹਿੰਦੇ ਬੀਬੀ, ਉਹ ਭੋਗ ਨੂੰ ਕਹਿ ਕੇ ਕਹਿੰਦੇ ਖੇਤ ਵਾਲੇ ਦੇ ਸਹਿਜ ਪਾਠ ਹੈ। ਉਹ ਸਹਿਜ ਪਾਠ ਆ ਉਹਨਾਂ ਦੇ ਖੇਤ ਵਾਲੇ ਦੇ ਨਹਿਰ ਤੇ ਘਰ ਆ ਜਿਹਦਾ, ਨਹਿਰ ਕੰਨੀ ਘਰ ਆ ਉਧਰ ਆਏ ਦੁਬਾਰਾ। ਜਿਹੜੀ ਉਹ ਸੀਤ ਨਹੀਂ ਮਰ ਗਈ, ਉਹਨਾਂ ਦੀ ਉਹਦੀ ਭਰਜਾਈ ਤੇ ਭਤੀਜਾ ਕਹਿ ਕੇ ਗਏ ਨੇ। ਹੈਂ? ਹਾਂ, ਮੇਰੇ ਹੁਣ ਯਾਦ ਆ ਗਈ ਗੱਲ, ਭੋਗ ਨੂੰ ਕਹਿ ਕੇ ਕਹਿੰਦੀ ਮੈਂ ਭੁੱਲ ਭੱਲ ਗਈ ਸੀ। ਆਹ ਚਾਚੀ ਕਹਿੰਦੀ ਹੈਗਾ ਕੋਈ ਘਰੇ, ਇਹਨਾਂ ਨੇ ਵੀ ਬਾਹਰ ਖੜਕਾ ਕੇ ਮੁੜ ਕੇ ਦੱਸ ਦਿਓ ਇਹਨਾਂ ਨੂੰ। ਭੁੱਲ ਜਾਣੀ ਆ ਮੈਂ ਤਾਂ।
ਤੂੰ ਤਾਂ ਅੱਧੇ ਪ੍ਰੋਗਰਾਮ ਅਟੈਂਡ ਕਰਨੇ ਭੁੱਲ ਜੇ।
ਭੁੱਲ ਜਾ, ਹਾਂ, ਅਨਾਉਂਸਮੈਂਟ ਕਰੀ ਤੂੰ ਯਾਦ ਆਵੇ ਵੀ ਹਾਂ ਭਾਈ ਉਹ ਤਾਂ ਫਲਾਣੇ ਆਪਣੇ ਵੀ ਕਹਿ ਕੇ ਗਏ ਨੇ।
ਇਹ ਤਾਂ ਅਸੀਂ ਆ ਜਿਹੜੇ ਜਾਣ ਵਾਲੇ ਭੁੱਲਦੇ ਨਹੀਂ।
ਤੁਸੀਂ ਐਸੇ ਕੰਮ 'ਚ ਬਿਜ਼ੀ ਹੋ।
ਹਾਂਜੀ, ਫਿਰ ਸਾਨੂੰ ਜਾਣਾ ਪੈਂਦਾ, ਸਰਦਾ ਨਹੀਂ।
ਤੁਸੀਂ ਤਾਂ ਐਸੇ ਕੰਮ 'ਚ ਬਿਜ਼ੀ ਹੋ। ਰਹਿ ਗਏ ਮੇਰੇ ਪੋਚੇ।
ਰਹਿ ਗਈ ਮੇਰੇ ਟੋਚੇ।
ਦੇ ਕੱਪੜੇ ਭਿੱਜੇ ਪਏ ਨੇ। ਅੱਜ ਹਾਲ ਭਾਜੀ ਕਰੀਏ।
ਕਰ ਲਾ।
ਹੁਣ ਸੱਚ ਗਾਜਰਾਂ ਵੀ ਪਈਆਂ ਨੇ, ਗਾਜਰਾਂ ਮਟਰ, ਗਾਜਰਾਂ ਮਟਰ ਪਈਆਂ ਨੇ। ਨਿੱਘਾ ਪਾਣੀ ਕਰਕੇ ਪਹਿਲਾਂ ਗੋਲੀ ਲੈਣੀ ਆ। ਹਾਏ। ਦਵਾਈ ਲੈਣੀ ਆ ਮੈਂ ਦੋ ਤਰ੍ਹਾਂ ਦੀ, ਇੱਕ ਦੇਸੀ।
ਤੂੰ ਕੀ ਕਰਦੀ ਵੀ
ਭਾਂਡੇ ਮਾਂਜਦੇ ਪੁੱਤ।
ਤੂੰ?
ਮੇਰਾ ਕੰਮ ਵੀ ਨੀ ਨਿਬੜਿਆ ਹਜੇ ਕਿ ਨਹੀਂ।
ਤੂੰ ਵੀ ਜਾਏਂਗੀ ਭੋਗ ਤੇ?
ਹੋਰ।
ਪਹਿਲਾਂ ਨਾ ਪੰਖਾ ਚ ਦੇਸੀ ਦਵਾਈ ਕੱਢਦੀ ਹਾਂ ਪਹਿਲਾਂ। ਦੇਖ, ਇਹ ਵੀ ਮੁੱਕ ਗਈ ਮੇਰੀ ਤਾਂ। ਜਵੈਣ ਲਿਆਉਣ ਵਾਲੇ ਕੱਲ ਲਿਆਉਣੀ ਭੁੱਲ ਗਈ। ਇਹ ਤਾਂ 6 ਮਹੀਨੇ ਨੀ ਤੱਤਾ ਹੋਣਾ। ਹਜਾ ਗੈਸ ਗੂਸ ਸਾਰਾ ਕੁਝ ਸਾਫ਼ ਪਿਆ ਸਾਡਾ ਕਰਨ ਵਾਲਾ।
ਮੈਂ ਐ ਹੈਰਾਨ ਮੰਨਦੀ ਵੀ ਮੈਨੂੰ ਕਿਉਂ 10 11 ਵੱਜ ਜਾਂਦੇ ਨੇ?
ਤੈਨੂੰ ਕਿਉਂ ਵੱਜਦੇ ਨੇ 10 11?
ਹੋਰ ਲਊ।
ਹੈਂ?
ਮੈਨੂੰ ਹੀ 10 11 ਵੱਜਦੇ ਨੇ।
ਕਾਹਦੇ ਨਾਲ ਵਜਾਉਂਦੇ ਤੂੰ 10 11?
ਖਬਰ ਲੈ ਨਾਲ ਮੇਰਾ ਕੰਮ ਨਹੀਂ ਕੋਈ।
ਹੈਂ? ਆਹ ਕੰਮ ਨਹੀਂ?
ਨਾ, ਇਹ ਕਿਹੜਾ ਗਿਣੇ ਨੇ।
ਅੱਛਾ, ਫਿਰ ਵੀ 10 11 ਵੱਜ ਜਾਂਦੇ ਨੇ।
ਹੋਰ।
ਤੈਨੂੰ ਕਿਆ ਵੱਜਦੇ ਨੇ?
ਹੈਂ?
ਤੈਨੂੰ ਕਿਆ ਵੱਜਦੇ ਨੇ?
ਮੈਨੂੰ 12 ਵੱਜ ਜਾਣਗੇ।
ਇਹ ਗੱਲ ਮੈਨੂੰ ਵੀ ਵਿਹਲੀ ਨੂੰ।
ਮੈਨੂੰ ਵੱਜਦੇ ਨੇ 2 ਤਾਂ ਕੰਮ ਨੂੰ। ਉਹ ਤਾਂ ਕੋਈ ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਜਿਹਨੂੰ ਟਾਈਮ ਲੱਗਦਾ ਹੈ। ਮੇਰੇ ਕੰਮ ਨਿਬੜਦੇ ਨਿਬੜਦੇ 2 ਵੱਜ ਜਾਂਦੇ ਨੇ।
ਹਾਂ।
4 ਵਜੇ 3 ਵਜੇ ਫੇਰ ਸਟਾਰਟ ਆ ਮੇਰਾ ਕੰਮ।
ਮੈਂ ਦੱਸਾਂ ਜੀ ਤੁਹਾਨੂੰ, ਇਹ ਨਾ ਸਾਰੇ ਮਤਲਬ ਹੋਣਗੇ 20 ਜਣੇ ਹੁੰਦੇ ਹੋਣਗੇ ਕਿ ਵੱਧ, ਕਿ ਵੱਧ ਹੁੰਦੇ ਹੋਣਗੇ?
ਹੈਂ? 40 ਕੁ ਹੁੰਦੇ ਆ।
40?
ਹਾਂ।
ਮੈਂ ਤਾਂ 20 ਕੁ ਦੀ ਗੈਸ ਲਾਈ ਸੀ ਹੈ।
ਇਹਦਾ 100 ਸੂ ਜਾਣਾ। ਇਹਦਾ 100 ਸੂ ਜਾਣਾ।
ਇਹ ਸਾਡੇ ਨਾ ਬਰਾਂਡਾ ਜਿਹੜਾ ਪਾਇਆ ਹੁਣ ਕੋਠਾ ਖੇਤ ਆ ਨੇੜੇ ਵਾਲੇ, ਜੇ ਤੁਹਾਨੂੰ ਅਸੀਂ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰੀਏ, ਤੁਸੀਂ ਦੱਸਿਓ ਵੀ ਕਰਨੀ ਹੈ ਜਾਂ ਨਾ ਕਰਨੀ ਹੈ, ਫਿਰ ਅਸੀਂ ਕਰਾਂਗੇ ਤੁਹਾਡੇ ਕਹੇ ਤੋਂ। ਉੱਥੇ ਨਾ ਕਲੀ ਜੋਟਾ ਤੇ ਹਾਂ ਕੁੱਤੀ ਪਾਉਣੇ ਹਾਂ।
ਉਹਦਾ ਵਾਲੀ ਤਕੜੀ ਗੇਮ ਆ, ਉਹ ਤੁਹਾਨੂੰ ਪਤਾ ਹੀ ਨਹੀਂ।
ਪਤਾ ਨਹੀਂ ਕੀ ਖੇਡਦੇ ਨੇ। ਮੁੱਲਾ ਦਾ ਬਰਾਂਡਾ ਇਹਨਾਂ ਨੇ ਐਸੇ ਟੌਪ ਕਤੀ ਪਾਇਆ ਹੋਊ ਖੇਡਣ ਤੇ।
ਇੱਕ ਬੁੜੀਆਂ ਨੂੰ ਵੀ ਪਾ ਜਾਏ ਵੱਡੀਆਂ ਨੂੰ।
ਹਾਂ, ਸਾਰੇ ਬੰਦੇ ਸੱਥ 'ਚ ਬਹਿ ਜਾਂਦੇ ਨੇ ਕੋਠਿਆਂ 'ਚ। ਮਤਲਬ ਕਿ ਇਹ ਮੈਂ ਤਾਂ 20 ਕੁ ਜਣਿਆਂ ਦੀ ਗੈਸ ਲਾਈ ਤੀ, ਇਹ ਕਹਿੰਦੇ ਅਸੀਂ 40 45 ਜਣੇ ਹੁੰਨੇ ਆਂਗੇ।
ਵੱਧ ਹੋਣ।
ਤੇ ਜੇ ਤੁਹਾਨੂੰ ਗੋਲੀਆਂ ਦਿਖਾਈ ਨਾ ਸਰਦਾਰ ਜੀ ਨੇ, ਤਾਪਲੇ 'ਚ ਤਾਪਲਾ ਭਰਿਆ ਪਿਆਗਾ।
ਕਿੱਲ 5-5 ਕਿੱਲੋ ਨੀ ਇੱਕ ਕੋਲੇ।
ਹਾਂ, ਪਤਾ ਨਹੀਂ ਇੰਨੀਆਂ ਗੋਲੀਆਂ।
ਕਿੰਨੀਆਂ?
5-5 ਕਿੱਲੋ।
10 10 15 15 20 20 ਕਿਲੋ ਨੇ।
ਇੱਕ ਕੋਲੇ।
ਹਾਂ।
ਬੁੱਕ ਦੀ ਉਹ ਦੱਸਦਾ ਬਹਾਦਰੀ ਐ ਜਾਣਾ।
ਜੇ ਤੁਸੀਂ ਕਹੋ ਬਾਹਰਲੇ ਵੀਰ ਭੈਣ ਤਾਂ ਕਹਿਣਗੇ ਵੀ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ ਉਹਨਾਂ ਦੀਆਂ ਯਾਦਾਂ ਹੋ ਗਈਆਂ ਨੇ ਪੁਰਾਣੀਆਂ। ਜੇ ਆਪਣੇ ਇੰਡੀਆ ਦੇ ਕਹਿਣਗੇ ਹਨਾ, ਤੇ ਬਾਹਰਲੀਆਂ ਭੈਣਾਂ ਕਹਿਣਗੀਆਂ ਵੀ ਸਾਡੇ ਨਾਲ ਇਹ ਵਲੌਗ ਸ਼ੇਅਰ ਕਰੋ, ਫਿਰ ਅਸੀਂ ਜ਼ਰੂਰ ਕਰਾਂਗੇ। ਪਤਾ ਨਹੀਂ ਮੈਨੂੰ ਇਹ ਤਾਂ ਸੰਗਦੇ ਕਰਦੇ ਨਹੀਂ, ਬੇਸ਼ੱਕ ਮੈਨੂੰ ਜਾਣਾ ਪੈ ਜੇ ਉੱਥੇ, ਫਿਰ ਵਲੌਗ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੁਸੀਂ ਹੈਰਾਨ ਮੰਨ ਜਾਓਗੇ ਕਿ ਵੀ ਹਾਏ ਇੰਨਾ ਹੈਂ?
ਸਾਰੇ ਨਿਆਣੇ ਨਿਆਣੇ ਹੁੰਦੇ ਨੇ। ਸਾਰੇ ਜਵਾਕ ਹੀ ਨੇ।
ਸਾਰੇ ਜਣੀ ਕਿ 20 ਸਾਲ ਤੋਂ 60 ਸਾਲ ਤੱਕ ਉੱਥੇ ਬੈਠ ਹੁੰਦੇ ਨੇਗੇ।
ਇਹਨਾਂ 40 ਸਾਲ ਦੀ ਨੇ, 25 ਸਾਲ ਦੇ, 30 ਸਾਲ ਦੇ, ਜਿੰਨੇ ਵੀ ਵਿਹਲੀ ਮੰਡੀਰ ਹੈ, ਉਹੀ ਗੱਲ ਹੈ ਹਨਾ, ਬੇਰੁਜ਼ਗਾਰ।
ਬੇਰੁਜ਼ਗਾਰ ਕਿਉਂ? ਆਪਦੇ ਕੰਮ ਕਰਕੇ ਜਾਂਦੇ ਆ।
ਓਹੋ, ਆਏ ਨਹੀਂ।
ਆ ਕੀ ਕਰਦੇ ਆ?
ਆਏ ਨੀ।
ਸਾਰੇ ਕੰਮ ਵਾਲੇ ਨੇ, ਧਾਰਾਂ ਵੇਲ ਨੂੰ ਆਉਂਦੇ ਨੇ।
ਹਾਏ ਮੈਂ ਮਰ ਜਾ।
ਇਹ ਤਾਂ ਤੱਤਾ ਤੱਤਾ ਹੀ ਤਾਂ ਮੈਂ ਸਿੱਟਦਾ ਏ, ਮੈਂ ਤੱਤਾ ਪਾਣੀ ਕਰਿਆ।
ਹੱਥ ਮੱਚ ਗਿਆ।
ਤੇ ਸਾਨੂੰ ਦੱਸਿਓ ਤੁਸੀਂ, ਫਿਰ ਮੈਂ ਬਲੌਗ ਬਣਾ ਕੇ ਲਿਆਉਂ ਕੋਠੇ 'ਚ ਆਪਣੇ 'ਚ, ਖੇਤ ਵਾਲੇ 'ਚ ਵੀ। ਦੇਖਣਾ ਚਾਹੁੰਦੇ ਤੁਸੀਂ ਇਹਨਾਂ ਦੀ ਮਹਿਫਲ?
ਹੁਣ ਆਪਾਂ ਹੋ ਗਏ ਤਿਆਰ ਭੋਗ ਨੂੰ। ਹੁਣ ਭੋਗ ਤਿਆਰ ਨੇ ਗੋਲੀਆਂ ਲੈ ਕੇ। ਮੈਂ ਵੀ ਮੈਡੀਕਲ ਖੋਲਦੀ।
ਬਾਹਰ ਤੱਤਾ ਪਾਣੀ ਹੋ ਗਿਆ, ਲੈਣਾ?
ਹਾਂ, ਥੋੜਾ ਮੈਨੂੰ ਪਾ ਦੇ।
ਤੈਂ ਵੀ ਦਵਾਈ ਲੈਣੀ ਆ?
ਹੋਰ ਪੁੱਤ, ਫੇਰ ਹੀ ਤੁਹਾਡੀ ਰੋਟੀ ਪਕਾਉਣੀ ਆ।
ਲਾ ਫੜਾ ਤੇ ਇਹ ਠੰਡਾ ਰਲਾ ਲਈ।
ਲੈ ਫੜਾ, ਲਈ ਲੈਣੀ ਮੈਂ ਵੀ ਤੱਤਾ ਕਰਕੇ।
ਮੈਂ ਤਾਂ ਚਾਰਾ ਪੰਜਣਾ ਇਕੱਠਾ ਹੀ ਫੱਕਾ ਮਾਰ ਲਿਆ, ਦੇਖੀ ਜਾਓ। ਆ ਵੀ ਲੈਣਾ ਦੇਸੀ।
ਇਹ ਮਾੜੀ ਹੁੰਦੀ ਆ।
ਇਕੱਠੀ ਨਾ ਲਿਆ ਕਰ।
ਲੋ ਜੀ ਨੇ ਚਾਹ ਪੀਣੇ ਨੇ, ਪਾ ਚਾਰ ਭਾਂਡੇ ਮਾਂਜਦੇ ਆ।
ਤੁਸੀਂ ਖਾ ਕੇ ਨਹੀਂ ਉੱਥੇ ਹੈ ਵੀ?
ਕੀ ਉੱਥੇ ਕੀ ਲੱਡੂ ਤੇ?
ਹੋਰ ਬਹੁਤ ਕੁਛ ਸੀ ਉੱਥੇ।
ਲੱਡੂ ਮੁੱਕਦੇ ਨਹੀਂ ਸੁੱਖਣ ਵਾਲਾ ਨਾ। ਜਿਉਂ ਵੀਰਪਾਲ ਦਾ ਵਿਆਹ ਹੋਇਆ, ਵੀਰਪਾਲ ਤੋਂ ਪਹਿਲਾਂ ਤਾਂ ਦੀਵਾਲੀ ਵਾਲਾ ਸਮਾਨ ਸੀ, ਫਿਰ ਵੀਰਪਾਲ ਦਾ ਵਿਆਹ, ਫਿਰ ਦਵਿੰਦਰ ਦਾ ਵਿਆਹ, ਫਿਰ ਉਹ ਪਿੰਡ 'ਚ ਹੋਰ ਵਿਆਹ, ਲੋਹੜੀਆਂ ਵਾਲੇ। ਲੱਡੂ ਮਤਲਬ ਚੱਲੂਗਾ ਫੱਗਣ ਫੱਗਣ ਦਾ ਮਹੀਨਾ ਕੰਮ ਲੱਡੂਆਂ ਦਾ ਤਾਂ।
ਫਿਰ ਆਦਰ ਦਾ ਵਿਆਹ ਆ ਗਿਆ।
ਹਾਂ, ਹਜੇ ਝਾੜ ਰਹਿੰਦਾ ਹੈਗਾ ਆਦਰ ਦਾ।
ਆਦਰ ਦੇ ਵਿਆਹ ਵਾਲੇ
ਆਮਣੀ ਨੂੰ ਕਹਿਣਾ ਭਈ ਕੋਠੀ ਝਾੜ ਦੇ ਕੇ ਜਾ। ਹੈਂ, ਕੋਠੀ ਝਾੜ ਤਾਂ ਹੱਕ ਬਣਦਾ ਹੈ।
ਮੈਂ ਕਹੋ ਕੁਛ ਮਰਜ਼ੀ ਲੈ ਲਓ।
ਬਣਦਾ ਕਿ ਨਹੀਂ ਬਣਦਾ?
ਆਦਰ ਦਾ ਵਿਆਹ ਲੰਘ ਗਿਆ।
ਲੱਡੂ ਖਾ ਕੇ ਮੋਟਾਪਾ ਹੀ ਵਧੂਗਾ। ਸਾਡੇ ਹਜੇ ਮਤਲਬ ਪਈ ਆ 4-5 ਕਿਲੋ ਸਮਾਨ ਪਿਆ ਖਾਣ ਵਾਲਾ। ਹਜੇ ਰਿਉੜੀਆਂ ਦੇ ਪੈਕਟ, ਲੋਹੜੀ ਵਾਲਿਆਂ ਨੇ ਨਹੀਂ ਪਏ, ਉਹ ਤਾਂ ਖੋਲੇ ਵੀ ਨਹੀਂ ਗੱਚ।
ਉਹ ਤਾਂ ਨਹੀਂ ਖਾਧੇ ਜਾਣੇ।
ਹੈ?
ਉਹ ਤਾਂ ਨਹੀਂ ਖਾਧੇ ਜਾਂਦੇ।
ਖਾਧੇ ਜਾਣਗੇ।
ਰਿਉੜੀ ਇਹ ਤੋਂ ਬਾਅਦ ਸਵਾਦ ਨਹੀਂ ਲੱਗਦੇ, ਪਹਿਲਾਂ ਪਹਿਲਾਂ ਲੱਗਦੇ ਹੁੰਦੇ ਵਧੀਆ।
ਹੁਣ ਤੈਨੂੰ ਸਵਾਦ ਨੀ ਲੱਗਣੇ, ਤੈਨੂੰ ਹੁਣ ਰਿਉੜੀ ਚਾਹ ਨਾ ਦੇ ਦਈਏ।
ਨਾ, ਚਾਹ ਨਾਲ ਨਹੀਂ, ਉਹ ਦਿਨੇ ਦੁਨੇ ਤਾਂ ਖਾਧੀ ਜਾਂਦੀ ਆ ਦੋ ਚਾਰ। ਅੱਜ ਆਪਾਂ ਖੇਲ ਵੀ ਨੀ ਧੋਤੀ, ਧੋਵਾਂ ਖੇਲ ਵੀ ਹਨਾ। ਭਾਂਡੇ ਵਾਲੀ। ਹੱਥ ਨੇ ਸੇਵੀਆਂ ਜਿਹੀਆਂ ਕਰਕੇ ਪੀਉਂਗੀ, ਪਤਲੀਆਂ ਜਿਹੀਆਂ, ਪਾਣੀ ਜਿਹੀ ਵਾਲੀਆਂ। ਫੇਰ ਤੜਕੇ ਨੂੰ ਠੀਕ ਹੋਊ ਗਲਾ ਗੁਲਾ ਜਿਹਾ। ਘੋਲੀ ਹੋ ਜਾਂਦੀ ਹੈ ਜਲਦੀ ਕਰ ਲੈਂਦੀ ਚੀਜ਼।
ਮੈਸਾਂ ਬੰਨ੍ਹੀਏ।
ਮੈਸਾਂ ਨੇ ਅੱਜ ਥੋੜਾ ਥੋੜਾ ਖਰੂ ਪਾਇਆ ਹੋਇਆ।
ਅੱਜ ਤਾਂ ਇਹ ਨਹਾ ਕੇ ਮਸਤ ਹੋ ਗਈਆਂ, ਮਸਤ ਹੋ ਗਈਆਂ ਤਾਂ। ਉਹ ਟੋਕਰਾ ਕਾਹਤੋਂ ਭਰਿਆ ਪਿਆ?
ਉਹਨੂੰ
ਉਹ ਵਿੱਚ ਉਤਾਰਾ ਨਾ ਪਰ ਖਾਂਦੀ ਆ।
ਲੈ। ਫਿਰ ਬੇਸਬਰਾ ਹੋ ਜਾਂਦਾ ਡੰਗਰ, ਸਾਰਾ ਦਿਨ ਕੱਖਾਂ ਤੇ ਖੜਾ ਰਹੇ। ਹੁਣ ਮੌਕੇ ਤੇ ਕੱਖ ਪਾਉਣੇ ਚਾਹੀਦੇ ਨੇ। ਜੇ ਸਾਰਾ ਦਿਨ ਹੀ ਕੱਖਾਂ ਵਾਲੀ ਖੁਰਲੀ ਤੇ ਖੜਾ ਰਹੇ ਡੰਗਰ, ਬੇਕਾਰ ਹੋ ਜਾਂਦਾ। ਇਹ ਤੁਹਾਨੂੰ ਪਤਾ ਨਹੀਂ ਇਹ ਗੱਲਾਂ ਦਾ।
ਫਿਰ ਉਲਟਾ ਦੇ ਟੋਕਰਾ ਦਾ।
ਇਹ ਹੁੰਦੀ ਹੈ ਨਾ ਗੱਲ, ਇਹ ਤਾਂ ਮੈਂ ਤੁਹਾਨੂੰ ਦੱਸੀ ਹੈ ਗੱਲ, ਇਹ ਸਮਝਾਈ ਹੈ ਤੈਨੂੰ।
ਟੋਕਰਾ।
ਵੀ ਸਾਰਾ ਦਿਨ ਕੱਖਾਂ ਤੇ ਨਹੀਂ ਖੜਨਾ ਚਾਹੀਦਾ ਡੰਗਰ।
ਇਹ ਤਾਂ ਨਮਾਈ ਕਰਕੇ ਖੜਦੀ, ਮੈਂ ਅੱਬੇ ਕੱਚੇ ਥਾਂ ਮੈਂ ਲਿਬੜਦੀ ਬਾਹਲਾ ਤੇ ਲਿਬੜਦੀ ਵੱਧ। ਆਹ ਕੱਟੀ ਨੂੰ ਪਾ ਦਾਂਗੇ ਦਾਣਾ। 3:30 ਹੋ ਗਏ ਹੋਣਗੇ, ਹਨਾ?
ਹਾਂ, 3:15।
ਹੋਰ ਭਾਈ, ਲੈ, ਪਹਿਲਾਂ ਚੂਣ ਪੂਣ ਜੀ ਨੂੰ ਛੱਡਾਂ। ਦੇਖੋ, ਇਹ ਖੁਰ ਫੜ ਕਰੀ ਜਾਂਦੀ ਹੈ ਬਾਈ। ਕੱਟਿਆ, ਕੱਟਿਆ।
ਜੇ ਕੇਰਾਂ ਭੱਜ ਲਏ ਤਾਂ ਫੜੀਆਂ ਨਹੀਂ ਜਾਣੀਆਂ ਇਹ।
ਮੈਂ ਦਾਣਾ ਕਾਹਤੋਂ ਪਾ ਕੇ ਆਈ ਇਹਨਾਂ ਨੂੰ? ਐਂ ਪਾ ਕੇ ਆਈ ਆਂ। ਦਾਣੇ ਤੇ ਲੱਗ ਜਾਣਗੇ।
ਦੇਖੋ, ਉਹ ਬੱਠਲ ਤੇ ਲੱਗੂ ਜਾ ਕੇ ਮੇਰੇ ਹਿਸਾਬ 'ਚ ਤਾਂ ਉਹ। ਚੱਲ।
ਪਲੇਟ ਜਾਣਾ ਦੇਖ ਲੈ ਤਾਂ।
ਕਾਹਦੇ ਜਾਣਾ ਹੈ?
ਤਾਂ ਹੁਣ ਵੇਚ ਦਾਂਗੇ। ਤੇਰੀ ਮਾਂ ਤਾਂ ਹੈਂ?
ਇਹਦੇ ਦਿਨ ਵਧੀ ਵਧੀ ਜਾਂਦੇ ਨੇ। ਇਹ ਦਿਨ ਵਧੀ ਵਧੀ ਜਾਂਦੇ ਨੇ।
ਘਟਦੇ ਨੇ, ਵੱਧਦੇ ਕਿਹੜਾ ਨੇ?
ਲੈ ਅੱਜ ਹੁੰਦਾ ਮੈਂ ਹਟਦੀ ਹਟਦੀ ਦੁਬਾਰੇ ਲੱਗ ਗਈ ਦੇਣ ਉਹ।
ਨਹੀਂ ਆ।
ਹਟਦੀ ਹਟਦੀ ਮੈਂਸ ਦੁਬਾਰੇ ਲੱਗ ਗਈ, ਕਿਹੜਾ ਜਮਾ ਹਟ ਗਈ ਤੀ।
ਸਾਡੀ ਮੈਂਸ ਸਾਨੂੰ ਆਏ ਤੇ ਵੀ ਇੱਕ ਦੋ ਦਿਨ ਹੀ ਦੇਊ। ਪਤਾ ਨਹੀਂ ਵਾਹਿਗੁਰੂ ਦੀ ਕਿਰਪਾ ਹੋ ਗਈ, ਲੰਗਰਾਂ 'ਚ ਦੁੱਧ ਜਾਣ ਲੱਗ ਗਿਆ, ਆਪੇ ਵਧ ਗਈ, ਦੁੱਧ ਖਾ ਗਈ।
ਇਹਦਾ ਅੱਜ ਵੀ ਦੋ ਕੁ ਦਿਨ ਦੇਊਗੀ, ਦੁਬਾਰੇ ਫੇਰ ਲੱਗ ਗਈ।
ਚੱਡੇ ਤੇ ਵੀ ਲਾਲੀ ਹੋ ਗਈ। ਇਹ ਤਾਂ ਕਾਲਸ ਫਿਰ ਗਈ ਸੀ ਚੱਡੇ ਤੇ ਵੀ, ਪਤਾ ਨਹੀਂ ਕੀ ਹੋ ਗਿਆ।
ਉਹ ਲੱਗ ਗਿਆ ਖਾਣ ਜਾ ਕੇ ਉਹਨੂੰ, ਇੱਧਰ ਪਹਿਲਾਂ ਉਹਨੂੰ ਖਿੱਚ।
ਖੜ ਜਾ।
ਉਹ ਖਾ ਗਿਆ ਮੋਟਾ ਮੋਟਾ ਦਾਣਾ ਮੈਸਾਂ ਮੂਹਰੋਂ ਉਹ।
ਖੜ ਜਾ ਫਿਰ, ਆ ਕੱਟੀ ਨੂੰ ਟੱਕਰ ਨਾਲ। ਕੁੜੀਆਂ ਦੀ ਟਿਊਸ਼ਨ ਫੀਸ, ਸਕੂਲ ਆ ਵੈਨ ਫੀਸ ਭਰੀ ਜਾਓ।
ਵੇਚ ਦਿੰਨੇ ਆ, ਭਰੇ ਆਉਣੇ ਵੇਚ ਕੇ।
ਹਾਏ।
ਵੇਚ ਦਿੰਨੇ ਆ ਇਹਨੂੰ।
ਮੈਂਸ ਨੇ ਦੁੱਧ ਨਹੀਂ ਦੇਣਾ।
ਇੱਕ ਡੰਗ ਤਾਂ ਦੇ ਹੀ ਦੇ ਦੁੱਧ।
ਹਾਏ, ਕਿਹੜੀ ਆ ਤੂੰ? ਪਹਿਲੇ ਕਿੱਲੇ ਵਾਲੀ ਆ?
ਪਹਿਲੇ ਵਾਲੀ ਐ।
ਤੇ ਇੱਥੋਂ ਫੜੀ ਨਹੀਂ ਜਾਂਦੀ ਉਹਨੇ।
ਲੋ ਜੀ, ਆਪਾਂ ਹਨਾ ਬੰਨ੍ਹ ਦਿੱਤਾ। ਸਰਦਾਰ ਜੀ ਦਾ ਵੀ ਹੋ ਗਿਆ ਗੇਮ ਦਾ ਟਾਈਮ ਤੇ ਜਿਹੜੇ ਨਾਲ ਦੇ ਮੁੰਡੇ ਨੇ ਲੱਗ ਗਏ ਫੋਨ ਕਰਨ, ਆ ਜਾ, ਆ ਜਾ, ਕੰਮ।
ਉਹ ਫਿਰ ਮੈਨੂੰ ਫੋਨ ਤਾਂ ਹੁਣ ਵੀਆਈਪੀ ਬੰਦੇ ਨੂੰ ਕਰਨੇ ਹੀ ਨੇ, ਮਾਰੀ ਜਿੰਨੀਆਂ ਗੱਲਾਂ।
ਤੇ ਇਹ ਜਾਣਗੇ ਹੁਣ ਗੇਮ ਤੇ। ਹੁਣ ਵੱਜ ਗਏ 3:30, 3:30 ਤੋਂ ਲੈ ਕੇ 6 ਵਜੇ ਤੱਕ ਗੇਮ ਤੇ ਲੱਗਣਗੇ।
5 ਵਜੇ ਆਇਆ ਟਿਊਸ਼ਨ ਤੇ ਜਾਣ ਵੇਲੇ।
ਨਹੀਂ, ਫੇਰ ਵਗ ਜਾਂਗੇ ਕੱਲ, ਫੇਰ ਵਗ ਗਏ।
ਜਾਂਦਾ ਨਹੀਂ ਪਿਆ।
ਤੇ ਚਲੋ ਜੀ, ਜੇ ਤੁਸੀਂ ਨੇ ਦੇਖਣੀ ਆ ਗੋਲੀਆਂ ਵਾਲੀ ਵੀਡੀਓ, ਕਮੈਂਟ ਕਰ ਦਿਓ, ਫਿਰ ਆਪਾਂ ਗੋਲੀਆਂ ਵਾਲੀ ਵੀਡੀਓ ਸ਼ੇਅਰ ਕਰਾਂਗੇ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਚੈਨਲ ਤੇ ਪਹਿਲੀ ਵਾਰ ਨੇ ਤੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਵੀਡੀਓ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਮਿਲਾਂਗੇ ਕੱਲ੍ਹ ਨੂੰ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।